ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, welcome back to my YouTube channel. ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਘੈਂਟ ਹੋਵੋਗੇ। ਆਜੋ ਅੱਜ ਦਾ ਨਵਾਂ ਵਲੌਗ ਸਟਾਰਟ ਕਰਦੇ ਹਾਂ। ਫਿਲਹਾਲ ਕਬੂਤਰ ਖੋਲਦੇ ਹਾਂ, ਠੀਕ ਹੈ ਗਾਇਸ। ਤੇ ਵੇਖਦੇ ਹਾਂ ਆਂਡੇ ਉਂਡੇ ਲਾਏ ਆ, ਹੋਰ ਜੋੜੀ ਨੇ ਕਿ ਨਹੀਂ। ਆਹ ਛਤਰੀਆਂ ਛੁਤਰੀਆਂ ਕਿਵੇਂ ਥੱਲੇ ਸਿੱਟਤੀਆਂ, ਰਾਤ ਤਾਂ ਸਹੀ ਕਰਕੇ ਰੱਖ ਕੇ ਗਏ ਸਾਂ, ਪਤਾ ਨਹੀਂ ਲੜਦੇ ਰਹੇ ਰਾਤ। ਨਵੇਂ ਕਬੂਤਰ ਹੋਰ ਵੀ ਲਿਆਂਦੇ ਆਪਾਂ, ਉਹ ਵੀ ਵਿਖਾ ਦਿੰਦੇ ਆ ਤੁਹਾਨੂੰ। ਇੱਕ ਤਾਂ ਉਹ ਬੈਠਾ ਜਿਹੜਾ ਸਾਹਮਣੇ, ਇੱਕ ਮਿੰਟ ਜ਼ੂਮ ਮਾਰ ਕੇ ਵਿਖਾਉਣਾ। ਉਹ ਬੈਠਾ ਜਿਹੜਾ ਰੰਗ ਲੱਗਿਆ ਜਿਹਦੇ ਆ, ਇਹ ਆਹ ਵਾਲਾ, ਇਹ ਵੀ ਨਵਾਂ ਲਿਆਂਦਾ। ਹੋਰ ਉਹ ਜਿਹੜਾ ਵਿਚਾਲੇ ਫਿਰਦਾ ਕੋਲੇ ਦੀ ਸੀ ਚ ਆ ਜਾਂਦਾ ਜਿਹੜਾ ਉਂਗਲ ਦੀ ਸੀ ਦੇ ਨਾਲ, ਇਹ ਵੀ ਆਪਾਂ ਨਵਾਂ ਲਿਆਂਦਾ ਜੀ। ਤੇ ਇੱਧਰ ਆਂਡੇ, ਮਤਲਬ ਆਂਡੇ ਇੱਕ ਇੱਕ ਹੀ ਲਾਇਆ ਕੱਲ੍ਹ ਦਾ, ਪਰਸੋਂ ਦਾ, ਅੱਜ ਸ਼ਾਮ ਤੱਕ ਲਾ ਦੂਗੀ। ਤੇ ਇੱਧਰ ਕੋਈ ਖੁਸ਼ਖਬਰੀ ਨਹੀਂ, ਤੇ ਇੱਥੇ ਵੀ ਹੈ ਨਹੀਂ। ਠੀਕ ਹੈ ਗਾਇਸ, ਆਹ ਤਾਂ ਕਬੂਤਰ ਸੈੱਟ ਆ, ਹੁਣ ਉਤਲੇ ਵੇਹਨੇ ਆ ਜਾ ਕੇ, ਪਾਣੀ ਪੂਣੀ ਬਦਲਦੇ ਆ। ਠੀਕ ਆ। ਤੇ ਬਾਈ ਦੇ ਸੱਟ ਵੱਜੀ ਪੈਰ ਤੇ, ਬਾਈ ਤੋਂ ਘੱਟ ਵੱਧ ਹੀ ਆਉਂਦਾ ਉੱਤੇ ਕੋਠੇ ਤੇ। ਹੁਣ ਬੱਚੇ ਵੇਹਨੇ ਉਤਲੇ ਜਾ ਕੇ ਕਿਵੇਂ ਬੈਠੇ ਉਤਲੇ ਖੁੱਡੇ ਦੇ। ਆ ਗਈ ਉੱਤੇ ਖੁੱਡੇ ਦੇ, ਇੱਥੇ ਵੇਹਨੇ ਬੱਚੇ ਕਿਵੇਂ ਬੈਠੇ ਕਿਵੇਂ ਨਹੀਂ। ਤੇ ਕਬੂਤਰੀ ਯਾਰ ਇੱਧਰ ਆਂਡੇ ਤੇ ਬਹਿੰਦੀ ਨਹੀਂ, ਕੀ ਚੱਕਰ ਹੈ? ਇੱਕ ਮਿੰਟ ਖੋਲ ਲਈ ਖੁੱਡਾ, ਮੈਂ ਜਾਲੀ ਸਾਂਦੀ ਵੇਖਦਾ ਪਿਆ ਸਾਂ, ਵੇਖੀ ਜਾਂਦਾ ਸੀ। ਤੇ ਬੱਚੇ ਵੀ ਠੀਕ ਆ, ਟੋਪੋ ਟਾਪ ਆ, ਹੁਣ ਤਾਂ ਪੂਰੇ ਰੰਗ ਕੱਢੀ ਜਾਂਦੇ, ਬਦਲੀ ਜਾਂਦੇ ਦਿਨੋਂ ਦਿਨ। ਤੇ ਇੱਧਰ ਵੀ ਲਾਈ ਖੜੇ ਆ, ਉਹ ਵੇਨੇ ਬੱਚੇ ਕੱਢੇ ਹੋ ਕਿ ਨਹੀਂ ਕੱਢੇ? ਨਹੀਂ ਕੱਢੇ ਗਏ ਤੇ ਲੈ ਜਾਂਦੇ। ਤੇ ਉਹ ਬੱਚੇ ਵੇਖੋ ਕਿੱਡੇ ਕਿੱਡੇ ਹੋ ਗਏ, ਇਹਦਾ ਪਾਣੀ ਬਾਹਰ ਰੱਖ ਦਈਏ। ਤੇ ਯਾਰ ਉਹ ਕਬੂਤਰੀ ਬਹਿੰਦੀ ਨੀ ਗੀ, ਉਹ ਜਿਹੜੀ ਲਾਲ ਗੋਲੀ ਖੱਟੀ ਜਾਂਦੀ ਆ, ਉਹਦੇ ਆਂਡੇ ਪਏ ਯਾਰ। ਇਹ ਕੱਲ ਵੀ ਨਹੀਂ ਬੈਠੀ ਸੀ ਤੇ ਅੱਜ ਵੀ ਨਹੀਂ ਬੈਠੀ ਸੀ। ਸ਼ਾਖਾ ਕਬੂਤਰ ਕਿਵੇਂ ਆ? ਠੀਕ ਆ ਗਾਇਸ, ਹੁਣ ਤਾਂ ਪੂਰਾ ਫਰਕ ਆ ਰਾਤ ਨਾਲੋਂ, ਹੁਣ ਤਾਂ ਐਕਟਿਵ ਹੋ ਗਿਆ। ਤੇ ਹੁਣ ਚੱਲਦੇ ਹਾਂ ਥੱਲੇ ਬਸ ਕਿ ਆ ਰਿਹਾ, ਸੱਚ ਆ ਰਿਹਾ। ਇਹਨੂੰ ਉਹ ਨੀਗਾ ਸ਼ਾਖ ਦੋ ਇੱਕੋ ਜਿਹੇ ਲਾਦੇ ਆ, ਥੋੜਾ ਜਿਹਾ ਢਿੱਲਾ ਹਜੇ, ਜ਼ਰੂਰਤ ਆ ਇਹਨੂੰ ਟ੍ਰੀਟਮੈਂਟ ਦੀ, ਮੈਡੀਸਿਨ ਦੀ। ਹਾਂਜੀ, ਕੀ ਹਾਲ ਚਾਲ? ਤੇ ਤੜਕੇ ਵਲੌਗ ਬਣਾ ਕੇ ਤੇ ਏਸੀ ਛੱਡਿਆ ਸੀਗਾ। ਹੁਣ ਗਰਮੀਆਂ, ਅੱਧੇ ਗਰਮੀਆਂ 'ਚ ਦਿਨ ਆ ਗਏ ਤੇ ਏਸੀ ਛੱਡ ਕੇ ਸੌਂ ਗਏ। ਹੁਣ ਉੱਠੇ ਆ ਦੁਪਹਿਰੇ ਜੇ, ਮਤਲਬ ਪੰਜ ਕੁ ਵੱਜ ਗਏ। ਨਾਲੇ ਥੋੜ੍ਹੀ ਜਿਹੇ ਪੱਠੇ ਵੱਢ ਕੇ ਲਿਆਉਣੇ ਸੀ, ਪੱਠੇ ਤਾਂ ਵੱਢ ਲਿਆਂਦੇ ਮਾਮੇ ਦੇ ਮੁੰਡੇ ਨਾਲ ਜਾ ਕੇ। ਤੇ ਬੱਚੇ ਵਿਖਾਉਣੇ ਤੁਹਾਨੂੰ, ਆਹ ਤਾਂ ਕਬੂਤਰ ਆ। ਤੇ ਬੱਚੇ ਤੜਕੇ ਦੇ ਡੱਬੇ ਛਤਰੀ ਤੇ ਲਾਏ ਹੋਏ ਆ, ਪੰਜ ਵੱਜ ਗਏ, ਹੁਣ ਲਾਉਣੇ ਆ ਇਹਨਾਂ ਨੂੰ, ਕਰਦੇ ਆ ਕੁਝ ਨਾ ਕੁਝ। ਤੇ ਦੀਪੂ ਵੀਰਾ ਆਉਂਦਾ ਬਾਹਰ, ਫਿਰ ਵੇਹਨੇ ਕੀ ਕਰਦਾ, ਸੁੱਤਾ ਪਿਆ। ਤੇ ਹੁਣ ਵਿਖਾਉਣੇ ਕਬੂਤਰ, ਮਤਲਬ ਸਟੋਰੇਜ ਫੁੱਲ ਹੋ ਗਿਆ ਸੀ ਫੋਨ ਦਾ। ਕਬੂਤਰ ਕੀ ਕਹਿੰਦੇ ਆ ਉਹ ਵੀ ਵਿਖਾਉਣੇ ਤੁਹਾਨੂੰ। ਇੱਕ ਮਿੰਟ ਗੇਟ ਖੋਲੀ ਖੁੱਡੇ ਦਾ, ਕਮਰੇ ਦਾ, ਖੁੱਡੇ ਦਾ, ਜੋ ਮਰਜ਼ੀ ਲਾ ਲਓ। ਠੀਕ ਹੈ ਗਾਇਸ, ਤੇ ਬੱਚੇ ਤਾਂ ਆ ਬੈਠੇ। ਤੇ ਕਬੂਤਰੀਆਂ ਨੇ ਦੂਜਾ ਅੰਡਾ ਵੀ ਲਾ ਲਿਆ ਦੋਨਾਂ ਨੇ।
ਦੂਜੇ ਦਾ ਦੂਜੇ ਦੋ ਦੋ ਅੰਡੇ ਲਾ ਲਏ ਤੇ ਇੱਧਰ ਵੀ ਠੀਕ ਆ ਕੰਮ। ਟਾਈਮ ਨਾਲ ਅੱਜ ਪਿੰਜਰੇ ਲਾ ਦਈਏ ਜੀ, ਕਬੂਤਰ ਲਾ ਦਈਏ ਜੀ ਥੱਲੇ। ਪਹਿਲਾਂ ਟਾਂਗੀ ਵਾਲੇ ਬੱਚੇ ਤਾਰਦਾ। ਲਓ ਜੀ, ਪਿੰਜਰਾ ਤਾਰ ਦਿੰਨੇ ਆ ਪਹਿਲਾਂ। ਸ਼ਾਖਾ ਸ਼ਾਖਾ ਤਾੜਿਆ ਇਹਦਾ, ਸ਼ਾਖਾ ਕਬੂਤਰ ਉਹ ਵਿਖਾਉਂਦੇ ਨਹੀਂ ਕਿਉਂਕਿ ਨਜ਼ਰਾਂ ਲੱਗ ਸਕਦੀਆਂ, ਬਾਹਲੀ ਤਗੜੀ ਨਸਲ ਆ ਇਹਨਾਂ ਚ। ਬਣਾ ਦੀ ਕੌਲੀ ਕਿੱਥੇ ਆ? ਕਣਕ ਲੈ ਆਈਏ, ਕਣਕ ਲੈ ਆਈਏ, ਮਤਲਬ ਕਣਕ, ਸਰੋਂ, ਦਾਣਾ, ਸਾਰਾ ਕੁਝ, ਫੀਡ। ਕਬੂਤਰ ਆਏ ਫਿਰਦੇ ਆ ਜੀ, ਗੋਲੇ ਕਬੂਤਰ ਆਏ ਫਿਰਦੇ ਆ। ਪਤਾ ਬੱਚਾ ਹੋ ਗਿਆ ਕਿ ਕੀ ਹੋ ਗਿਆ ਗਾਇਸ? ਬੱਚਾ ਲਾ ਲਈਏ। ਉਹ ਮੇਰੇ ਸਾਲੇ ਦੇ ਜਵਾਕ ਨੂੰ ਡਰਾਉਂਦੇ ਆ, ਉਹ ਮੇਰੇ ਜਵਾਕ ਨੂੰ ਡਰਾਉਂਦੇ ਆ। ਚਲੋ ਬਸ, ਜਵਾਕ ਨੂੰ ਡਰਾਤੇ ਆ ਤੁਸੀਂ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਇਧਰ ਦੋ ਦੋ ਆਂਡੇ ਲਾਤੇ, ਉਹ ਕੈਮਰੇ ਤੇ ਨਹੀਂ ਲਾਇਆ। ਅੱਲਾ ਦਾਣੇ ਪਾ ਦੇ ਲਿਮਟ ਦੇ ਵਿੱਚ ਕਿ ਬੱਚਿਆਂ ਨੂੰ ਪਾਉਣੇ ਆ। ਆਜੋ, ਖਾ ਲੋ, ਖਾ ਲੋ, ਮੱਲੋ, ਰੱਜ ਲੋ।